ਟਾਲੀ ਇੱਥਾ ਮਿਲਣੇ ਦਾ ਵਾਅਦਾ ਉਹਨੇ ਕੀਤਾ ਸੀ ਟਾਲੀ ਭਾਈ ਇਹ ਸ਼ੀਸ਼ਮ ਦਾ ਦਰਖਤ ਜੇ ਹੁੰਦਾ ਟਾਲੀ ਇੱਥਾ ਮਿਲਣੇ ਦਾ ਵਾਅਦਾ ਉਹਨੇ ਕੀਤਾ ਸੀ ਟਾਲੀ ਜਿੱਥੇ ਦਸੀ ਸਾਸੂ ਉੱਥੇ ਤੇ ਖਜੂਰ ਹੈ ਅਜੇ ਇੱਕ ਮਿਸਰਾ ਰਹਿੰਦਾ ਟਾਲੀ ਇੱਥਾ ਮਿਲਣੇ ਦਾ ਵਾਅਦਾ ਉਹਨੇ ਕੀਤਾ ਸੀ ਟਾਲੀ ਜਿੱਥੇ ਦਸੀ ਸਾਸੂ ਉੱਥੇ ਤੇ ਖਜੂਰ ਹੈ ਇਹਦੇ ਵਿੱਚ ਤੁਸੀਂ ਦੱਸੋ ਮੇਰਾ ਕੀ ਕਸੂਰ ਹੈ ਲੱਸੀ ਯਰ ਚਾਏ ਲੱਸੀ ਚਾਹ ਨੂੰ ਕਹਿੰਦੀ ਏ ਕਿ ਮੈਂ ਸੋਹਣੀ ਮੈਂ ਗੋਰੀ ਗੋਰੀ ਮੈਂ ਸੋਹਣੀ ਮੈਂ ਗੋਰੀ ਗੋਰੀ ਤੂੰ ਕਾਲੀ ਕਲਬੱਟੀ ਮੈਂ ਨੀਂਦਰ ਦਾ ਸੁਖ ਸਨਿਓੜਾ ਤੂੰ ਜਗਰਾਤੇ ਪੱਟੀ ਤੇ ਜਿਸ ਵੇਲੇ ਮੈਂ ਚਾਹੀ ਚਾਹੀ ਛੰਨੇ ਅੰਦਰ ਛਲਕਾਂ ਕਿਹੜਾ ਸਾੰਬੇ ਮੇਰੀਆਂ ਲਿਸ਼ਕਾਂ ਕੌਣ ਸੰਭਾਲੇ ਡਲਕਾਂ ਤੇ ਰੰਗ ਮੇਰਾ ਵੀ ਮੱਖਣ ਵਰਗਾ ਰੂਪ ਮੇਰਾ ਵੀ ਸੁੱਚਾ ਦੁੱਧ ਮਲਾਈ ਮਾਂ ਪਿਉ ਮੇਰੇ ਮੇਰਾ ਅਸਲਾ ਉੱਚਾ ਜਿਹੜਾ ਮੈਨੂੰ ੜਕਣ ਬੈਠੇ ਉਸਦੇ ਵਾਰੀ ਜਾਵਾਂ ਉਹ ਛੀਂਟੇ ਉੱਡਦੇ ਹਨਾ ਜਿਹੜਾ ਮੈਨੂੰ ਢੜਕਣ ਬੈਠੇ ਉਸ ਦੇ ਵਾਰੀ ਜਾਵਾ ਖੜਕੇ ਢੋਲ ਮਧਾਣੀ ਵਾਲਾ ਮੈਂ ਵਿੱਚ ਭੰਗੜੇ ਪਾਵਾਂ ਮੈਂ ਲੋਕਾਂ ਦੀ ਸਿਹਤ ਬਣਾਵਾ ਤੂੰ ਪਈ ਸਿਹਤ ਬਗਾਣੇ ਉਹ ਮੈਂ ਪਈ ਠੰਡ ਕਲਜੇ ਪਾਵਾਂ ਤੂੰ ਪਈ ਸੀਨੇ ਸਾੜੇ ਚਾਹ ਕਹਿੰਦੀ ਪੈ ਗਈ ਨਹੀਂ ਮਾਈ ਬੱਗੋ ਬਗਾ ਸਫੇਦ ਕੋ ਕਹਤੇ ਪੈ ਗਈ ਈ ਨੀ ਮਾਈ ਬਗੋ ਮੇਰੇ ਮਗਰ ਤਗਾਣੇ ਮੇਰੀਆਂ ਸੁੜਕੀਆਂ ਪਰਦੇ ਜਿਹੜੇ ਇੰਟੈਲੈਕਚੁਅਲ ਡਰਿੰਕ ਏ ਨਾ ਮੇਰੀਆਂ ਸੁੜਕੀਆਂ ਪਰਦੇ ਜਿਹੜੇ ਉਹੋ ਲੋਕ ਸਿਆਣੇ ਮੇਰਾ ਹੁਸਨ ਪਛਾਣਨ ਜਿਹੜੇ ਦਿਲ ਮੈਂ ਉਹਨਾਂ ਦੇ ਠੱਗਾ ਮੇਰਾ ਰੰਗ ਕਲਿਖਣ ਉਤੇ ਲੈਲਾ ਵਰਗੀ ਲੱਗਾ ਮੇਰਾ ਰੰਗ ਕਲਿਖਣੂ ਤੇ ਲੈਲਾ ਵਰਗੀ ਲੱਗਾ ਪਿੰਡੇ ਦੀ ਮੈਂ ਪੀੜ ਗਮਾਵਾਂ ਜਨੋਂ ਥਕੇਵੇਂ ਭੋਰਾ ਠਰਿਆ ਹੋਇਆ ਜੁੱਸਿਆਂ ਨੂੰ ਮੈਂ ਮਿੱਠੀਆਂ ਕਰਾਂ ਟਕੋਰਾ ਤੇ ਤੂੰ ਇਹ ਖੰਗ ਜ਼ੁਕਾਮ ਤੇ ਨਜ਼ਲਾ ਕੀ ਮੈਂ ਗਿਣਗਿਟ ਦੱਸਾਂ ਹਾਂ ਜੀ ਮੇਰੇ ਨਿੱਗੇ ਕੋਟੂ ਤਾਰਨ ਚੜੀਆਂ ਹੋਈਆਂ ਕਸਾਂ ਤੇ ਕੱਜੀ ਰੋ ਤੂੰ ਕੁਝੇ ਅੰਦਰ ਤੈਨੂੰ ਕੀ ਤਕਲੀਫਾਂ ਜੇ ਮੈਂ ਸੋਹਣੀਆਂ ਮੇਜ਼ਾਂ ਉੱਤੇ ਰੱਖਾਂ ਪਈ ਤਸ਼ਰੀਫਾਂ ਜੇ ਮੈਂ ਸੋਹਣੀਆਂ ਮੇਜ਼ਾਂ ਉੱਤੇ ਰੱਖਾਂ ਪਈ ਤਸ਼ਰੀਫਾਂ ਲਸੀ ਨੂੰ ਕਹਿੰਦੀ ਏ ਆਪਣੀ ਜ਼ਾਤ ਕੁੜੀ ਤਨ ਹੋਵੇ ਤੇਰੀ ਜ਼ਾਤ ਤੋਂ ਕੜਬਾਹਟ ਹੈ ਵਾ ਵਾ अपनी जात कुड़ितण होवे मिश्री नाल न ना लड़िए अपनी जात कुड़ितण होवे मिश्री नाल न ना लड़िए नहीं कलमूए कहड़ीए ततीए पैड़ीए नखरे सड़ीए ना कोई सीरत ना कोई सूरत मुंह कोई ना मथा तू ते इंजे जापवे जीव कर जेन पहाड़ों लखा ਤੇ ਮੈਨੂੰ ਪੁੱਛ ਹਕੀਕਤ ਆਪਣੀ ਬਣੀ ਫਿਰੇ ਤੂੰ ਰਾਣੀ ਸ਼ੂ ਸ਼ੂ ਕਰਦਾ ਹੋ ਕੇ ਭਰਦਾ ਕੋੜਾ ਤੱਤਾ ਪਾਣੀ ਤੇ ਪੁਗਤਰੇ ਦੀ ਦੁਸ਼ਮਨ ਬਹਿਰਨ ਕੀ ਤੇਰੀ ਪਲਿਆਈ ਬੰਨਿਆਂ ਦੀ ਤੂੰ ਚਰਬੀ ਖੋ ਰਹੇ ਨਾਲ ਕਰੇ ਵਢਿਆਈ ਤੇਰਾ ਚੋਇਆ ਕਤਰਾ ਤੇਰਾ ਚੋਇਆ ਟੈ ਕੇ ਜਿਹੜੇ ਕੱਪੜੇ ਨੂੰ ਤਰਕਾਵੇ ਸਾਲਮ ਗਾਚੀ ਸਾਬਣ ਖੁਰ ਜਾਏ ਦਾਗ ਨਾ ਉਸਤਾ ਜਾਵੇ ਚਾ ਕਹਿੰਦੀ ਮੇਰੇ ਸਿਰ ਤੂੰ ਭਾਂਡੇ ਭੰਨੇ ਮੇ ਤੇ ਇਲਜ਼ਾਮ ਲਗਾਏ ਮੇਰੇ ਸਿਰ ਤੂੰ ਭਾਂਡੇ ਭੰਨੇ ਲੈ ਹੁਣ ਮੇਰੀ ਵਾਰੀ ਤੇਰੀਆਂ ਵੀ ਕਰ ਤੂੰ ਤਾਂ ਜਾਣੇ ਵਸਦੀ ਦੁਨੀਆ ਸਾਰੀ ਤੈਨੂੰ ਪੀਣੇ ਲਈ ਜੇ ਕੋਈ ਭਾਂਡੇ ਦੇ ਵਿੱਚ ਪਾਵੇ ਠੰਡਾ ਹੋਇਆ ਭਾਂਡਾ ਨਾਲੇ ਮੁਸ਼ਕ ਨ ਉਸ ਦੀ ਜਾਵੇ ਤੈਨੂੰ ਮੁੱਢ ਕਦੀਮ ਤੋਂ ਬਗੀਆਂ ਰੱਬ ਦੀਆਂ ਇਹ ਮਾਰਾਂ ਤੇਰੇ ਕੋਲੋਂ ਖਟੀਆਂ ਲੋਕਾਂ ਖਟੀਆਂ ਜਿਹਾ ਡਕਾੜਾ ਤੇ ਮੇਰਾ ਘੁੱਟ ਭਰੇ ਤੇ ਅੜੀਏ ਜਈ ਉਡਾਰੀ ਮਾਰੇ ਇਨਸਪੀਰੇਸ਼ਨ ਮੇਰਾ ਘੁੱਟ ਭਰੇ ਤੇ ਅੜੀਏ ਜਈ ਉਡਾਰੀ ਮਾਰੇ ਅੱਗੇ ਲੰਘ ਜਾਏ ਸੋਚ ਦਾ ਪੰਛੀ ਪਿੱਛੇ ਰਹਿ ਜਣ ਤਾਰੇ ਤੇ ਮੈਨੂੰ ਪੀ ਕੇ ਸ਼ਾਇਰ ਕਰਦੇ ਗੱਲਾਂ ਸੁਚੀਆਂ ਖਰੀਆਂ ਮੈਂ ਤੇ خیال ਦੀ ਡੋਰੀ ਉੱਤੇ ਨਿਤ ਨਚਾਵਾਂ ਪਰੀਆਂ ਤੇ ਮੈਂ ਕੀ ਜਾਣਾਂ ਤੇਰੀਆਂ ਬੜਕਾਂ ਮੈਂ ਕੀ ਸਮਝਾਂ ਤੈਨੂੰ ਦੁੱਧ ਕਰੇ ਇਨਸਾਫ ਤੇ ਮਨਜ਼ੂਰ ਏ ਬੀਬੀ ਮੈਨੂੰ ਦੁੱਧ ਕਹਿੰਦਾ ਇੱਥੇ ਮੈਂ ਕੀ ਬੋਲਾਂ ਕੁੜੀਓ ਇੱਥੇ ਮੈਂ ਕੀ ਬੋਲਾਂ ਕੁੜੀਓ ਮਸਲਾ ਡਾਡਾ ਓਖਾ ਤੇ ਗੁੰਝਲ ਜਿਹੜਾ ਪਾਇਆ ਜੇ ਨਹੀਂ ਖੁੱਲਣਾ ਇਹਦਾ ਸੌਖਾ ਕਰਦਾ ਜੀਏ ਹੁਣ ਤੇ ਚਾ ਵੀ ਇਹ ਵੀ ਚੰਗੀ ਲੱਗੇ ਕਰਦਾ ਜੀਏ ਹੁਣ ਤੇ ਚਾਹ ਵੀ ਇਹ ਦੋ ਤੇਹਜ਼ੀਬਾਂ ਦਾ ਜੇ ਮੁਕਾਬਲਾ ਕਰਦਾ ਜੀਏ ਹੁਣ ਤੇ ਚਾਹ ਵੀ ਇਹ ਵੀ ਚੰਗੀ ਲੱਗੇ ਤੇ ਲੱਸੀ ਮੇਰੀ ਜੰਮੀ ਜਾਈ ਪੁੱਤਰਾਂ ਨਾਲੋਂ ਅੱਗੇ ਦੋਵੇਂ ਮੇਰੀ ਪਤ ਤੇ ਇੱਜ਼ਤ ਕਰਾਮ ਕਿੰਜ ਨਖੇੜਾ ਸੇੜ ਲਿਆ ਜੇ ਜੁੱਗੋਂ ਵਖਰਾਏ ਕੀ ਤੂੰ ਸਾ ਬਖੇੜਾ ਕਿਨੂੰ ਅੱਜ ਸਿਆਣੀ ਆਖਾਂ ਕਿਨੂੰ ਆਖਾਂ ਚੱਲੀ ਦੋਵਾਂ ਪਾਸੇ ਰਿਸ਼ਤਾ ਮੇਰਾ ਮੈਨੂੰ ਖਿੱਚ ਦਬੱਲੀ ਦੋਵਾਂ ਪਾਸੇ ਰਿਸ਼ਤਾ ਮੇਰਾ ਮੈਨੂੰ ਖਿੱਚ ਦਬੱਲੀ ਤੇ ਸੱਕੀ ਜਈ ਮਤਰਈ ਹੁੰਦੀ ਚੰਗੇ ਹੋਣ ਜੇ ਮਾਪੇ ਵਾ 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 ਮੇਰਾ ਵੋਟੇ ਦੋ ਮਾਮਲੇ ਨਿਬੜ ਲਓ ਤੁਸੀਂ ਆਪੇ ਚਾਹ ਕਹਿੰਦੀ ਮੈਂ ਤੇ ਨਿਬੜ ਲਾਂਗੀ ਇਹਨੂੰ ਚਾਚਾ ਕਲਮ ਕੱਲੀ ਤੇ ਸ਼ੁਕਰ ਖੁਦਾ ਦਾ ਮੈਂ ਨਾ ਹੋਈ ਇਹਦੇ ਵਰਗੀ ਚੱਲੀ ਸ਼ਹਿਰਾਂ ਵਿੱਚ ਨਹੀਂ ਇਹਨੂੰ ਕੋਈ ਕਿਧਰੇ ਵੀ ਮੂੰਹ ਲਾਂਦਾ ਹਰ ਕੋਈ ਮੇਰੀਆਂ ਸਿਫਤਾਂ ਕਰਦਾ ਸਦਕੇ ਹੋ ਹੋ ਜਾਂਦਾ ਅਖੀਰ ਤੇ ਲੱਸੀ ਵਾਈਂਡ ਅਪ ਕਰਦੀ ਏ ਕਹਿੰਦੀ ਸਾਂਭੀ ਰਾਣੀ ਚੈਨਕ ਬੇਗਮ ਸਾਂਭੀ ਰਾਣੀ ਚੈਨਕ ਬੇਗਮ ਤੇ ਠੱਪੀ ਰੱਖ ਵਡਿਆਈਆਂ ਮੈਂ ਕੀ ਦੱਸਾਂ ਕਰ ਕਰ ਜਿਹੜੀਆਂ ਦੁੱਧ ਚਵਾਤੀਆਂ ਲਾਈਆਂ ਔਰ ਇਹ ਮਰਕਜ਼ੀ ਸ਼ਹਿਰ ਹੈ ਕਰ ਕਰ ਜਿਹੜੀਆਂ ਦੁੱਧ ਚਵਾਤੀਆਂ ਲਾਈਆਂ ਗੱਲਾਂ ਕਰਦੀ ਥੱਕਦੀ ਨਹੀਂ ਤੂੰ ਜੀਬ ਨੂੰ ਲਾਣੀ ਤਾਲਾ ਖੰਡ ਵੀ ਕੌੜੀ ਕੀਤੀ ਜਾਂ ਤੇ ਦੁੱਧ ਵੀ ਕੀਤਾ ਹੀ ਕਾਲਾ ਵਾ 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 ਖੰਡ ਵੀ ਕੌੜੀ ਕੀਤੀ ਆ ਇਹ ਪੋਲੀੂਸ਼ਨ ਹੈ ਪੋਲੀਊਟ ਹੋ ਗਈ ہماری ਤਹਿਸੀਬ ਖੰਡ ਵੀ ਕੌੜੀ ਕੀਤੀ ਜਾਂ ਤੇ ਦੁੱਧ ਵੀ ਕੀ ਤੋਈ ਕਾਲਾ ਬੋਦੀ ਬੁੜਬੁੜਨਾ ਕਰ ਬੀਬੀ ਨਾ ਕਰ ਡੱ ਤੱਕਾ ਤੇਰੇ ਜਿਹੀ ਕੁਛ ਅਜੀ ਕੋ ਜੀ ਮੇਰੇ ਨਾਲ ਮੁਠੱਕਾ ਤੇ ਮੇਰੀ ਚੌਧਰ ਚਾਰ ਚੁਫੇਰੇ ਤੇਰੀ ਮੰਤਾ ਥੋੜੀ ਮੈਂ ਦੇਸਾਂ ਦੀ ਸੂਬੇ ਰਾਣੀ ਤੂੰ ਪਰਦੇਸਨ ਛੋਰੀ ਮੈਂ ਦੇਖਾ De...